ਵਿਧਾਨ ਸਭਾ ਹਲਕਾ ਪੱਛਮੀ ਅਧੀਨ ਆਉਂਦੀ ਵਾਰਡ ਨੰਬਰ ਦੋ ਦੀ ਔਰਚਿਟ ਸਿਟੀ ਵਿਖੇ ਲਗਾਏ ਗਏ ਟਿਊਬਵੈੱਲ ਦਾ ਉਦਘਾਟਨ ਹਲਕਾ ਵਿਧਾਇਕ ਜਸਬੀਰ ਸਿੰਘ ਸੰਧੂ ਅਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਕੀਤਾ। ਬ੍ਰਿਗੇਡੀਅਰ ਆਹਲੂਵਾਲੀਆ, ਨਿਰਮਲ ਸਿੰਘ ਆਨੰਦ, ਕੌਂਸਲਰ ਅਮਰਜੀਤ ਸਿੰਘ, ਪ੍ਰਧਾਨ ਗੁਰਚੈਨ ਸੰਧੂ, ਹਰਬੰਸ ਲਾਲ, ਹਰਮੀਤ ਸਿੰਘ ਮਾਲਾਂਵਾਲੀ, ਫਤਿਹ ਭੁੱਲਰ, ਕਰਨਜੋਤ ਮਾਲਾਂਵਾਲੀ ਵੀ ਮੌਜੂਦ ਸਨ। ਵਿਧਾਇਕ ਸੰਧੂ ਨੇ ਆਖਿਆ ਕਿ ਇਲਾਕਾ ਵਾਸੀਆਂ ਦੀ ਵੱਡੀ ਸਮੱਸਿਆ ਸੀ ਕਿ ਇਸ ਇਲਾਕੇ ਵਿੱਚ ਸਰਕਾਰੀ ਪਾਣੀ ਨਹੀਂ ਸੀ, ਜਿਸ ਨੂੰ ਦੇਖਦੇ ਹੋਏ ਟਿਊਬਵੈੱਲ ਲਗਾਇਆ ਗਿਆ। ਉਹਨਾਂ ਆਖਿਆ ਕਿ ਇਲਾਕੇ ਵਿੱਚ ਕੋਈ ਵੀ ਕੰਮ ਅਧੂਰਾ ਨਹੀਂ ਰਹੇਗਾ। ਇਸ ਮੌਕੇ ਆਏ ਹੋਏ ਮਹਿਮਾਨਾਂ ਨੂੰ ਇਲਾਕਾ ਵਾਸੀਆਂ ਵੱਲੋਂ ਸਨਮਾਨਿਤ ਕੀਤਾ ਗਿਆ।
ਵਾਰਡ ਨੰਬਰ ਦੋ ਸਾਡੇ ਕੌਂਸਲਰ ਸਰਦਾਰ ਅਮਰਜੀਤ ਸਿੰਘ ਜੀ, ਮੇਰੇ ਨਾਲ ਸਾਡੇ ਮੇਅਰ ਅੰਮ੍ਰਿਤਸਰ ਦੇ ਸਰਦਾਰ ਜਤਿੰਦਰ ਸਿੰਘ ਜੀ ਮੋਤੀ ਭਾਟੀਆ ਤੇ ਔਰਚਿਟ ਸਿਟੀ ਦੇ ਜਿੰਨੇ ਵੀ ਮੇਰੇ ਇੱਥੇ ਵੀਰ ਸਾਰੇ ਮੋਹਤਬਾਰ ਆਮ ਆਦਮੀ ਪਾਰਟੀ ਦੇ ਸਾਰਿਆਂ ਦੇ ਵੱਲੋਂ ਕਾਫੀ ਜ਼ਿਆਦਾ ਉਤਸ਼ਾਹਤ ਵੇਖਿਆ ਗਿਆ, ਕਿਉਂਕਿ ਕਾਫੀ ਚਿਰ ਤੋਂ ਚਿਰੋਕਣੀ ਮੰਗ ਸੀ ਇਲਾਕਾ ਨਿਵਾਸੀਆਂ ਦੀ ਕਿ ਇਹਦੇ 'ਚ ਜਿਹੜਾ ਟਿਊਬ ਪੀਣ ਵਾਲਾ ਪਾਣੀ ਆ, ਉਹਦੀ ਸਪਲਾਈ ਨਹੀਂ ਹੈਗੀ। ਸੋ ਇਲਾਕਾ ਨਿਵਾਸੀਆਂ ਦੀ ਮੁਸ਼ਕਲਾਂ ਨੂੰ ਦੇਖਦਿਆਂ ਹੋਇਆਂ ਕਾਰਪੋਰੇਸ਼ਨ ਵੱਲੋਂ ਇਹ ਟਿਊਬਵੈੱਲ ਜਿਹੜਾ ਇੱਥੇ ਪਾਸ ਕਰਕੇ ਲਵਾਇਆ ਗਿਆ ਤੇ ਅੱਜ ਇਸ ਟਿਊਬਵੈੱਲ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਹਾਂ। ਮੇਰੇ ਨਾਲ ਅ, ਸਾਡੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਟੀ ਭਾਟੀਆ ਜੀ, ਨਾਲ ਇਸ ਵਾਰਡ ਦੇ ਕੌਂਸਲਰ ਸਰਦਾਰ ਅਮਰਜੀਤ ਸਿੰਘ ਤੇ ਹੋਰ ਮੋਹਤਬਾਰ ਸੱਜਣ ਵੱਡੀ ਗਿਣਤੀ ਜਿਹੜੇ ਸਾਰੇ ਇਸ ਵਾਰਡ ਦੇ ਨੁਮਾਇੰਦੇ ਆ, ਉਹ ਸਾਰੇ ਆਏ ਆ। ਸੋ ਇਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਹਾਡੀ ਜਿਹੜੀ ਚਿਰੋਕਣੀ ਮੰਗ ਹੈ, ਉਹ ਪੂਰੀ ਕੀਤੀ ਗਈ ਹੈ ਤੇ ਇਹ ਵੀ ਦੋਨਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਸੜਕਾਂ ਜਿਹੜੀਆਂ ਵੀ ਟੁੱਟੀਆਂ, ਉਹਨਾਂ ਦਾ ਉਦਘਾਟਨ ਵੀ ਕੀਤਾ ਜਾਊਗਾ।
ਸੋ ਇਸ ਦੋ ਨੰਬਰ ਵਾਰਡ 'ਚ ਕਾਫੀ ਦੇਰ ਦੀ ਡਿਮਾਂਡ ਸੀਗੀ ਕਿ ਇੱਥੇ ਪਾਣੀ ਵਾਲੇ ਪੀਣ ਵਾਲੇ ਪਾਣੀ ਦੀ ਦਿੱਕਤ ਤੇ ਟਿਊਬਵੈੱਲ ਲੱਗਣਾ ਚਾਹੀਦਾ। ਸੋ ਡਾਕਟਰ ਸਾਹਿਬ ਨੇ ਜੋ ਸਾਨੂੰ ਕਾਰਪੋਰੇਸ਼ਨ ਨੂੰ ਹੁਕਮ ਕੀਤਾ, ਇੱਥੇ ਅੱਜ ਅਸੀਂ ਟਿਊਬਵੈੱਲ ਲਗਾ ਕੇ ਇਹਦਾ ਮਹੂਰਤ ਕਰ ਰਹੇ ਹਾਂ। ਔਰ ਆਉਣ ਵਾਲੇ ਟਾਈਮ ਤੇ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਇੱਥੇ ਜਿਹੜੀਆਂ ਕੋਈ ਗਲੀਆਂ ਦਾ ਵੀ ਹੋਰ ਵੀ ਹੋਏਗੀ ਲੋੜ, ਜਿਵੇਂ ਜਿਵੇਂ ਇਹਨਾਂ ਦਾ ਹੁਕਮ ਹੋਏਗਾ, ਅਸੀਂ ਉਹ ਜਿਹੜਾ ਡਿਵੈਲਪਮੈਂਟ ਦੇ ਕੰਮ ਜਿਹੜੇ ਕੋਈ ਵੀ ਤੁਹਾਨੂੰ ਰਹਿਣ ਨਹੀਂ ਦਿੱਤਾ ਜਾਏਗਾ। ਡਾਕਟਰ ਸਾਹਿਬ ਨੇ ਵੈਸਟ ਕੌਂਸਟੀਚੁਐਂਸੀ ਦੇ ਬਹੁਤ ਸਾਰੇ ਕੰਮ ਜਿਹੜੇ ਨੇ ਪਾਸ ਕਰਵਾਏ ਨੇ, ਜਿਹੜੇ ਕਿ ਦੀਵਾਲੀ ਤੋਂ ਬਾਅਦ ਐ ਰੌਕਟ ਦੀ ਸਪੀਡ ਦੇ ਨਾਲ ਕੰਮ ਚੱਲਣਗੇ। ਅੱਜ ਵੀ ਅਸੀਂ ਦੀਵਾਲੀ ਨੂੰ ਮੁੱਖ ਰੱਖਦੇ ਹੋਏ ਫਾਇਰ ਬ੍ਰਿਗੇਡ ਦੀਆਂ ਛੇ ਨਵੀਆਂ ਗੱਡੀਆਂ ਮੰਗਵਾ ਕੇ ਆਪਣੇ ਜਿਹੜੇ ਅਮਲੇ ਦੇ ਵਿੱਚ ਸ਼ਾਮਲ ਕੀਤੀਆਂ ਨੇ।
ਮੈਂ ਡਾਕਟਰ ਜਸਬੀਰ ਸਿੰਘ ਸੰਧੂ ਜੀ, ਐਮਐਲਏ, ਆਪਣੇ ਐਮਐਲਏ ਸਾਹਿਬ ਹਲਕਾ ਵੈਸਟ ਤੇ ਆਪਣਾ ਮੇਅਰ ਸਾਹਿਬ ਮੋਤੀ ਭਾਟੀਆ ਜੀ ਤੇ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ ਹਾਂ, ਜੋ ਕਿ ਕਲੋਨੀ ਰਣਜੀਤ ਵਿਹਾਰ ਤੇ ਔਰਚਿਟ ਸਿਟੀ ਪੰਦਰਾਂ ਵੀਹ ਸਾਲ ਤੋਂ ਵਸੀ ਸੀ। ਇਹਨਾਂ ਦੀ ਮੰਗ ਸੀ ਵੀ ਵਾਟਰ ਸਪਲਾਈ ਨਹੀਂ ਹੈਗੀ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੂੰ ਪਰਮਾਤਮਾ ਜਲਦੀ ਤੋਂ ਜਲਦੀ ਮੰਤਰੀ ਬਣਾਵੇ, ਜਿਨ੍ਹਾਂ ਨੇ ਪੁੰਨ ਦਾ ਕੰਮ ਕੀਤਾ, ਸਾਰਿਆਂ ਨੂੰ ਪਾਣੀ ਪਿਆਇਆ। ਜਿਹੜੇ ਪੰਦਰਾਂ ਵੀਹ ਸਾਲਾਂ ਤੋਂ ਪਿਆਸੇ ਸੀ, ਜਿਹੜੀ ਕਲੋਨੀ ਬਣੀ ਹੋਈ, ਕਿਸੇ ਨੇ ਸਰਕਾਰ ਨੇ ਸਾਰ ਨਹੀਂ ਲਈ, ਇਹਨਾਂ ਨੇ ਸਾਰ ਲਈ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਰਣਜੀਤ ਵਿਹਾਰ ਵਾਸੀਆਂ ਨੂੰ ਤੇ ਔਰਚਿਟ ਸਿਟੀ ਵਾਲਿਆਂ ਨੂੰ ਕਿ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੀ ਵਾਟਰ ਸਪਲਾਈ ਵਧੀਆ, ਸਾਫ ਸੁਥਰਾ ਪਾਣੀ ਜੋ ਸਾਢੇ ਸੱਤ ਸੌ ਫੁੱਟ ਬੋਰ ਹੋਇਆ, ਪੀਣ ਯੋਗ ਪਾਣੀ ਮਿਲੇਗਾ ਤੇ ਆਉਣ ਵਾਲੇ ਆਉਣ ਵਾਲੇ ਸਮੇਂ 'ਚ ਇਹਨਾਂ ਦੀਆਂ ਹੋਰ ਵੀ ਜਿਹੜੀਆਂ ਡਿਮਾਂਡਾਂ ਹੋਣਗੀਆਂ, ਪੂਰੀਆਂ ਕੀਤੀਆਂ ਜਾਣਗੀਆਂ।